ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੈਨੇਡਾ ਵੱਲੋਂ ਅਮਰੀਕੀ ਪ੍ਰੋਡਕਟਸ ਉੱਪਰ ਲਗਾਏ ਗਏ ਕੁਝ ਕਾਊਂਟਰ ਟੈਰਿਫਸ ਹਟਾ ਦਿੱਤੇ ਗਏ ਨੇ। ਇਹ ਕਦਮ ਇਸ ਲਈ ਚੁੱਕਿਆ ਗਿਆ ਹੈ ਕਿਉਂਕਿ ਅਮਰੀਕਾ ਵੱਲੋਂ ਫ੍ਰੀ ਟ੍ਰੇਡ ਐਗਰੀਮੈਂਟ ਅਧੀਨ ਪ੍ਰੋਡਕਟਸ ਨੂੰ ਛੋਟ ਦਿੱਤੀ ਗਈ ਹੈ ਤੇ ਕੈਨੇਡਾ ਵੱਲੋਂ ਵੀ ਇਸ ਨੂੰ ਮੈਚ ਕੀਤਾ ਜਾ ਰਿਹਾ ਹੈ। ਕੈਬਨਿਟ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਦੌਰਾਨ ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਇਹ ਫੈਸਲਾ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਪ੍ਰਭਾਵੀ ਹੋਏਗਾ। ਬੀਤੇ ਦਿਨ ਪ੍ਰਧਾਨ ਮੰਤਰੀ ਕਾਰਨੀ ਵੱਲੋਂ ਅਮਰੀਕੀ ਰਾਸ਼ਟਰਪਤੀ ਟਰੰਪ ਨਾਲ ਫੋਨ ਰਾਹੀਂ ਚਰਚਾ ਕੀਤੀ ਗਈ ਸੀ ਅਤੇ ਜਿਸ ਦੇ ਬਾਅਦ ਗੱਲ ਸਾਹਮਣੇ ਆਈ ਸੀ ਕਿ ਰਾਸ਼ਟਰਪਤੀ ਟਰੰਪ ਨੇ ਟ੍ਰੇਡ ਨੈਗੋਸੀਏਸ਼ਨਸ ਦੁਬਾਰਾ ਸ਼ੁਰੂ ਕਰਨ 'ਚ ਮਦਦ ਕਰਨ ਦੀ ਗੱਲ ਆਖੀ ਹੈ। ਕਾਰਨੀ ਨੇ ਕਿਹਾ ਕਿ ਅਮਰੀਕਾ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਅਧੀਨ ਜ਼ਿਆਦਾਤਰ ਪ੍ਰੋਡਕਟਸ ਟੈਰਿਫ ਫ੍ਰੀ ਨੇ ਅਤੇ ਇਸ ਡੀਲ ਨੂੰ ਦੁਬਾਰਾ ਸਟੈਬਲਿਸ਼ ਕੀਤਾ ਜਾਏਗਾ, ਪਰ ਕੈਨੇਡੀਅਨ ਸਟੀਲ, ਅਲੂਮੀਨੀਅਮ ਅਤੇ ਆਟੋ ਪਾਰਟਸ ਉੱਤੇ ਵੱਖਰੇ ਟੈਰਿਫ ਨੇ, ਜਿਨ੍ਹਾਂ ਨੂੰ ਖਤਮ ਕਰਵਾਉਣ ਲਈ ਯੂਐਸ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਮੌਜੂਦਾ ਸਮੇਂ 'ਚ ਕੈਨੇਡੀਅਨ ਗੁੱਡਸ ਉੱਪਰ ਅਮਰੀਕੀ ਟੈਰਿਫ ਐਵਰੇਜ ਪੰਜ ਪੁਆਇੰਟ ਛੇ ਪਰਸੈਂਟ ਬਣਦੇ ਨੇ, ਜੋ ਕਿ ਕਿਸੇ ਹੋਰ ਅਮਰੀਕੀ ਟ੍ਰੇਡਿੰਗ ਪਾਰਟਨਰ ਤੋਂ ਘੱਟ ਨੇ, ਪਰ ਪਹਿਲਾਂ ਤੋਂ ਸਥਿਤੀ ਅਲੱਗ ਹੈ। ਪਰ ਅਸੀਂ ਕਿਸੇ ਹੋਰ ਦੇਸ਼ ਨਾਲੋਂ ਬਿਹਤਰ ਸਥਿਤੀ ਵਿੱਚ ਹਾਂ, ਕਿਉਂਕਿ ਕੈਨੇਡਾ ਦੇ ਅੱਸੀ ਪਰਸੈਂਟ ਤੋਂ ਜ਼ਿਆਦਾ ਪ੍ਰੋਡਕਟਸ ਅਜਿਹੇ ਨੇ ਜਿਨ੍ਹਾਂ ਉੱਪਰ ਜ਼ੀਰੋ ਟੈਰਿਫ ਹੈ। ਇਸ ਕਾਰਨ ਪ੍ਰਧਾਨ ਮੰਤਰੀ ਐਵਰੇਜ ਪੰਜ ਪੁਆਇੰਟ ਛੇ ਪਰਸੈਂਟ ਦੱਸ ਰਹੇ ਨੇ। ਵਾਈਟ ਹਾਊਸ ਦੇ ਅਫੀਸ਼ੀਅਲਸ ਵੱਲੋਂ ਕੈਨੇਡਾ ਦੇ ਇਸ ਕਦਮ ਦਾ ਸਵਾਗਤ ਕੀਤਾ ਗਿਆ ਅਤੇ ਕਿਹਾ ਗਿਆ ਕਿ ਇਹ ਕਾਫੀ ਸਮੇਂ ਤੋਂ ਓਵਰਡਿਊ ਸੀ, ਜਿਨ੍ਹਾਂ ਕਿਹਾ ਕਿ ਕੈਨੇਡਾ ਨਾਲ ਲਗਾਤਾਰ ਗੱਲਬਾਤ ਚੱਲਦੀ ਹੈ, ਜਿੱਥੇ ਐਡਮਿਨਿਸਟ੍ਰੇਸ਼ਨ ਟ੍ਰੇਡ, ਨੈਸ਼ਨਲ ਸਿਕਿਉਰਿਟੀ ਦੇ ਕੰਸਰਨ ਅਮਰੀਕਾ ਦੱਸਦਾ ਰਿਹਾ ਹੈ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਲਈ ਪ੍ਰਪੇਅਰ ਹੋ ਰਹੀ ਹੈ, ਜਿਸ ਲਈ ਰਿਵਿਊ ਪ੍ਰੋਸੈਸ ਸ਼ੁਰੂ ਕੀਤਾ ਜਾਵੇਗਾ ਅਤੇ ਕੰਸਲਟੇਸ਼ਨਸ ਅਗਲੇ ਮਹੀਨੇ ਸ਼ੁਰੂ ਹੋਣਗੀਆਂ, ਜਿਸ ਨੂੰ ਛੇ ਤੋਂ ਅਠਾਰਾਂ ਮਹੀਨੇ ਲੱਗ ਸਕਦੇ ਨੇ। ਕੈਨੇਡਾ ਵੱਲੋਂ ਮਾਰਚ ਵਿੱਚ ਅਮਰੀਕੀ ਪ੍ਰੋਡਕਟਸ ਉੱਪਰ ਟੈਰਿਫ ਲਗਾਏ ਗਏ ਸਨ, ਜਿਸ ਵਿੱਚ ਔਰੇਂਜ, ਅਲਕੋਹਲ, ਕੱਪੜੇ, ਸ਼ੂਜ਼, ਮੋਟਰਸਾਈਕਲ ਅਤੇ ਕਾਸਮੈਟਿਕ ਪ੍ਰੋਡਕਟਸ ਸ਼ਾਮਲ ਸਨ। ਬੀਤੇ ਦਿਨ ਦੋਵੇਂ ਲੀਡਰਾਂ ਦਰਮਿਆਨ ਹੋਈ ਗੱਲਬਾਤ ਤੋਂ ਬਾਅਦ ਇਹ ਕਿਹਾ ਗਿਆ ਸੀ ਕਿ ਦੋਹਾਂ ਵੱਲੋਂ ਟ੍ਰੇਡ ਚੈਲੰਜ, ਨਿਊ ਇਕਨੋਮੀ ਅਤੇ ਸਿਕਿਉਰਿਟੀ ਰਿਲੇਸ਼ਨਸ਼ਿਪ ਉੱਪਰ ਗੱਲਬਾਤ ਕੀਤੀ ਜਾਏਗੀ। ਟੈਰਿਫ ਹਟਾਉਣ ਦੇ ਫੈਸਲੇ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਇਸ ਦਾ ਸਵਾਗਤ ਕੀਤਾ ਗਿਆ। ਉਹਨਾਂ ਆਖਿਆ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਚੰਗੇ ਲੀਡਰ ਅਤੇ ਚੰਗੇ ਵਿਅਕਤੀ ਨੇ ਅਤੇ ਕੈਨੇਡਾ ਦੇ ਅਮਰੀਕਾ ਦੇ ਨਾਲ ਕਲੋਜ਼ ਰਿਲੇਸ਼ਨਸ ਨੇ, ਪਰ ਟੈਰਿਫਸ ਉਹਨਾਂ ਇਸ ਕਾਰਨ ਲਗਾਏ ਨੇ ਕਿਉਂਕਿ ਪਿਛਲੇ ਬਾਈਡਨ ਐਡਮਿਨਿਸਟ੍ਰੇਸ਼ਨ ਦੀਆਂ ਗਲਤੀਆਂ ਕਾਰਨ ਬਹੁਤ ਸਾਰੀਆਂ ਕੰਪਨੀਆਂ ਅਮਰੀਕਾ ਤੋਂ ਦੁਨੀਆ ਦੇ ਵੱਖ-ਵੱਖ ਹਿੱਸਿਆਂ, ਕੈਨੇਡਾ ਅਤੇ ਮੈਕਸੀਕੋ ਮੂਵ ਹੋਈਆਂ ਸਨ ਅਤੇ ਉਹਨਾਂ ਦਾ ਮਕਸਦ ਕੰਪਨੀਆਂ ਨੂੰ ਵਾਪਸ ਅਮਰੀਕਾ ਦੇ ਵਿੱਚ ਲਿਆਉਣਾ, ਜਿਸ ਦੇ ਨਾਲ ਜੌਬਸ ਪੈਦਾ ਹੋਣਗੀਆਂ ਅਤੇ ਇਕਨੋਮੀ ਮਜ਼ਬੂਤ ਹੋਏਗੀ। ਦੂਜੇ ਪਾਸੇ ਪ੍ਰਧਾਨ ਮੰਤਰੀ ਕਾਰਨੀ ਵੀ ਸਪਸ਼ਟ ਕਰ ਚੁੱਕੇ ਨੇ ਕਿ ਉੱਨੀ ਸੌ ਅੱਸੀ ਤੋਂ ਬਾਅਦ ਜਿਸ ਢੰਗ ਦਾ ਟ੍ਰੇਡ ਪੈਟਰਨ ਚੱਲਿਆ, ਦੋਵੇਂ ਦੇਸ਼ਾਂ ਦੀਆਂ ਇਕਨੋਮੀਜ਼ ਬੁਰੀ ਤਰ੍ਹਾਂ ਲਿੰਕ ਹੋ ਗਈਆਂ ਨੇ, ਪਰ ਹੁਣ ਭਵਿੱਖ ਦੇ ਵਿੱਚ ਅਜਿਹਾ ਨਹੀਂ ਹੋਏਗਾ। ਕੈਨੇਡਾ ਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਖਪਤ ਵਧਾਈ ਜਾਏਗੀ, ਜਿਸ ਦੇ ਵਿੱਚ ਬਿਲਡ ਕੈਨੇਡਾ ਤਹਿਤ ਘਰ ਬਣਾਏ ਜਾਣਗੇ ਅਤੇ ਇਨਫਰਾਸਟ੍ਰਕਚਰ ਪ੍ਰੋਜੈਕਟ ਤੇਜ਼ੀ ਦੇ ਨਾਲ ਚਲਾਏ ਜਾਣਗੇ। ਇਸ ਤੋਂ ਇਲਾਵਾ ਟ੍ਰੇਡ ਨੂੰ ਡਿਵਰਸੀਫਾਈ ਕਰਨ ਦੇ ਲਈ ਹੋਰ ਮਾਰਕੀਟਸ ਵੀ ਲੱਭੀਆਂ ਜਾਣਗੀਆਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੈਨੇਡਾ ਵੱਲੋਂ ਅਮਰੀਕੀ ਪ੍ਰੋਡਕਟਸ ਉੱਪਰ ਲਗਾਏ ਗਏ ਕੁਝ ਕਾਊਂਟਰ ਟੈਰਿਫਸ ਹਟਾ ਦਿੱਤੇ ਗਏ ਨੇ। ਇਹ ਕਦਮ ਇਸ ਲਈ ਚੁੱਕਿਆ ਗਿਆ ਹੈ ਕਿਉਂਕਿ ਅਮਰੀਕਾ ਵੱਲੋਂ ਫ੍ਰੀ ਟ੍ਰੇਡ ਐਗਰੀਮੈਂਟ ਅਧੀਨ ਪ੍ਰੋਡਕਟਸ ਨੂੰ ਛੋਟ ਦਿੱਤੀ ਗਈ ਹੈ ਤੇ ਕੈਨੇਡਾ ਵੱਲੋਂ ਵੀ ਇਸ ਨੂੰ ਮੈਚ ਕੀਤਾ ਜਾ ਰਿਹਾ ਹੈ। ਕੈਬਨਿਟ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਦੌਰਾਨ ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਇਹ ਫੈਸਲਾ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਪ੍ਰਭਾਵੀ ਹੋਏਗਾ। ਬੀਤੇ ਦਿਨ ਪ੍ਰਧਾਨ ਮੰਤਰੀ ਕਾਰਨੀ ਵੱਲੋਂ ਅਮਰੀਕੀ ਰਾਸ਼ਟਰਪਤੀ ਟਰੰਪ ਨਾਲ ਫੋਨ ਰਾਹੀਂ ਚਰਚਾ ਕੀਤੀ ਗਈ ਸੀ ਅਤੇ ਜਿਸ ਦੇ ਬਾਅਦ ਗੱਲ ਸਾਹਮਣੇ ਆਈ ਸੀ ਕਿ ਰਾਸ਼ਟਰਪਤੀ ਟਰੰਪ ਨੇ ਟ੍ਰੇਡ ਨੈਗੋਸੀਏਸ਼ਨਸ ਦੁਬਾਰਾ ਸ਼ੁਰੂ ਕਰਨ 'ਚ ਮਦਦ ਕਰਨ ਦੀ ਗੱਲ ਆਖੀ ਹੈ। ਕਾਰਨੀ ਨੇ ਕਿਹਾ ਕਿ ਅਮਰੀਕਾ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਅਧੀਨ ਜ਼ਿਆਦਾਤਰ ਪ੍ਰੋਡਕਟਸ ਟੈਰਿਫ ਫ੍ਰੀ ਨੇ ਅਤੇ ਇਸ ਡੀਲ ਨੂੰ ਦੁਬਾਰਾ ਸਟੈਬਲਿਸ਼ ਕੀਤਾ ਜਾਏਗਾ, ਪਰ ਕੈਨੇਡੀਅਨ ਸਟੀਲ, ਅਲੂਮੀਨੀਅਮ ਅਤੇ ਆਟੋ ਪਾਰਟਸ ਉੱਤੇ ਵੱਖਰੇ ਟੈਰਿਫ ਨੇ, ਜਿਨ੍ਹਾਂ ਨੂੰ ਖਤਮ ਕਰਵਾਉਣ ਲਈ ਯੂਐਸ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਮੌਜੂਦਾ ਸਮੇਂ 'ਚ ਕੈਨੇਡੀਅਨ ਗੁੱਡਸ ਉੱਪਰ ਅਮਰੀਕੀ ਟੈਰਿਫ ਐਵਰੇਜ ਪੰਜ ਪੁਆਇੰਟ ਛੇ ਪਰਸੈਂਟ ਬਣਦੇ ਨੇ, ਜੋ ਕਿ ਕਿਸੇ ਹੋਰ ਅਮਰੀਕੀ ਟ੍ਰੇਡਿੰਗ ਪਾਰਟਨਰ ਤੋਂ ਘੱਟ ਨੇ। ਪਰ ਪਹਿਲਾਂ ਤੋਂ ਸਥਿਤੀ ਅਲੱਗ ਹੈ, ਪਰ ਅਸੀਂ ਕਿਸੇ ਹੋਰ ਦੇਸ਼ ਨਾਲੋਂ ਬਿਹਤਰ ਸਥਿਤੀ ਵਿੱਚ ਹਾਂ ਕਿਉਂਕਿ ਕੈਨੇਡਾ ਦੇ ਅੱਸੀ ਪਰਸੈਂਟ ਤੋਂ ਜ਼ਿਆਦਾ ਪ੍ਰੋਡਕਟਸ ਅਜਿਹੇ ਨੇ ਜਿਨ੍ਹਾਂ ਉੱਪਰ ਜ਼ੀਰੋ ਟੈਰਿਫ ਹੈ। ਇਸ ਕਾਰਨ ਪ੍ਰਧਾਨ ਮੰਤਰੀ ਐਵਰੇਜ ਪੰਜ ਪੁਆਇੰਟ ਛੇ ਪਰਸੈਂਟ ਦੱਸ ਰਹੇ ਨੇ। ਵਾਈਟ ਹਾਊਸ ਦੇ ਅਫੀਸ਼ੀਅਲਸ ਵੱਲੋਂ ਕੈਨੇਡਾ ਦੇ ਇਸ ਕਦਮ ਦਾ ਸਵਾਗਤ ਕੀਤਾ ਗਿਆ ਅਤੇ ਕਿਹਾ ਗਿਆ ਕਿ ਇਹ ਕਾਫੀ ਸਮੇਂ ਤੋਂ ਓਵਰਡਿਊ ਸੀ, ਜਿਨ੍ਹਾਂ ਕਿਹਾ ਕਿ ਕੈਨੇਡਾ ਨਾਲ ਲਗਾਤਾਰ ਗੱਲਬਾਤ ਚੱਲਦੀ ਹੈ, ਜਿੱਥੇ ਐਡਮਿਨਿਸਟ੍ਰੇਸ਼ਨ ਟ੍ਰੇਡ, ਨੈਸ਼ਨਲ ਸਿਕਿਉਰਿਟੀ ਦੇ ਕੰਸਰਨ ਅਮਰੀਕਾ ਦੱਸਦਾ ਰਿਹਾ ਹੈ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਲਈ ਪ੍ਰਪੇਅਰ ਹੋ ਰਹੀ ਹੈ, ਜਿਸ ਲਈ ਰਿਵਿਊ ਪ੍ਰੋਸੈਸ ਸ਼ੁਰੂ ਕੀਤਾ ਜਾਵੇਗਾ ਅਤੇ ਕੰਸਲਟੇਸ਼ਨਸ ਅਗਲੇ ਮਹੀਨੇ ਸ਼ੁਰੂ ਹੋਣਗੀਆਂ, ਜਿਸ ਨੂੰ ਛੇ ਤੋਂ ਅਠਾਰਾਂ ਮਹੀਨੇ ਲੱਗ ਸਕਦੇ ਨੇ। ਕੈਨੇਡਾ ਵੱਲੋਂ ਮਾਰਚ ਵਿੱਚ ਅਮਰੀਕੀ ਪ੍ਰੋਡਕਟਸ ਉੱਪਰ ਟੈਰਿਫ ਲਗਾਏ ਗਏ ਸਨ, ਜਿਸ ਵਿੱਚ ਔਰੇਂਜ, ਅਲਕੋਹਲ, ਕੱਪੜੇ, ਸ਼ੂਜ਼, ਮੋਟਰਸਾਈਕਲ ਅਤੇ ਕਾਸਮੈਟਿਕ ਪ੍ਰੋਡਕਟਸ ਸ਼ਾਮਲ ਸਨ। ਬੀਤੇ ਦਿਨ ਦੋਵੇਂ ਲੀਡਰਾਂ ਦਰਮਿਆਨ ਹੋਈ ਗੱਲਬਾਤ ਤੋਂ ਬਾਅਦ ਇਹ ਕਿਹਾ ਗਿਆ ਸੀ ਕਿ ਦੋਹਾਂ ਵੱਲੋਂ ਟ੍ਰੇਡ ਚੈਲੰਜ, ਨਿਊ ਇਕਨੋਮੀ ਅਤੇ ਸਿਕਿਉਰਿਟੀ ਰਿਲੇਸ਼ਨਸ਼ਿਪ ਉੱਪਰ ਗੱਲਬਾਤ ਕੀਤੀ ਜਾਏਗੀ। ਟੈਰਿਫ ਹਟਾਉਣ ਦੇ ਫੈਸਲੇ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਇਸ ਦਾ ਸਵਾਗਤ ਕੀਤਾ ਗਿਆ। ਉਹਨਾਂ ਆਖਿਆ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਚੰਗੇ ਲੀਡਰ ਅਤੇ ਚੰਗੇ ਵਿਅਕਤੀ ਨੇ ਅਤੇ ਕੈਨੇਡਾ ਦੇ ਅਮਰੀਕਾ ਦੇ ਨਾਲ ਕਲੋਜ਼ ਰਿਲੇਸ਼ਨਸ ਨੇ, ਪਰ ਟੈਰਿਫਸ ਉਹਨਾਂ ਇਸ ਕਾਰਨ ਲਗਾਏ ਨੇ ਕਿਉਂਕਿ ਪਿਛਲੇ ਬਾਈਡਨ ਐਡਮਿਨਿਸਟ੍ਰੇਸ਼ਨ ਦੀਆਂ ਗਲਤੀਆਂ ਕਾਰਨ ਬਹੁਤ ਸਾਰੀਆਂ ਕੰਪਨੀਆਂ ਅਮਰੀਕਾ ਤੋਂ ਦੁਨੀਆ ਦੇ ਵੱਖ-ਵੱਖ ਹਿੱਸਿਆਂ, ਕੈਨੇਡਾ ਅਤੇ ਮੈਕਸੀਕੋ ਮੂਵ ਹੋਈਆਂ ਸਨ ਅਤੇ ਉਹਨਾਂ ਦਾ ਮਕਸਦ ਕੰਪਨੀਆਂ ਨੂੰ ਵਾਪਸ ਅਮਰੀਕਾ ਦੇ ਵਿੱਚ ਲਿਆਉਣਾ, ਜਿਸ ਦੇ ਨਾਲ ਜੌਬਸ ਪੈਦਾ ਹੋਣਗੀਆਂ ਅਤੇ ਇਕਨੋਮੀ ਮਜ਼ਬੂਤ ਹੋਏਗੀ। ਦੂਜੇ ਪਾਸੇ ਪ੍ਰਧਾਨ ਮੰਤਰੀ ਕਾਰਨੀ ਵੀ ਸਪਸ਼ਟ ਕਰ ਚੁੱਕੇ ਨੇ ਕਿ ਉੱਨੀ ਸੌ ਅੱਸੀ ਤੋਂ ਬਾਅਦ ਜਿਸ ਢੰਗ ਦਾ ਟ੍ਰੇਡ ਪੈਟਰਨ ਚੱਲਿਆ, ਦੋਵੇਂ ਦੇਸ਼ਾਂ ਦੀਆਂ ਇਕਨੋਮੀਜ਼ ਬੁਰੀ ਤਰ੍ਹਾਂ ਲਿੰਕ ਹੋ ਗਈਆਂ ਨੇ, ਪਰ ਹੁਣ ਭਵਿੱਖ ਦੇ ਵਿੱਚ ਅਜਿਹਾ ਨਹੀਂ ਹੋਏਗਾ। ਕੈਨੇਡਾ ਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਖਪਤ ਵਧਾਈ ਜਾਏਗੀ, ਜਿਸ ਦੇ ਵਿੱਚ ਬਿਲਡ ਕੈਨੇਡਾ ਤਹਿਤ ਘਰ ਬਣਾਏ ਜਾਣਗੇ ਅਤੇ ਇਨਫਰਾਸਟ੍ਰਕਚਰ ਪ੍ਰੋਜੈਕਟ ਤੇਜ਼ੀ ਦੇ ਨਾਲ ਚਲਾਏ ਜਾਣਗੇ। ਇਸ ਤੋਂ ਇਲਾਵਾ ਟ੍ਰੇਡ ਨੂੰ ਡਿਵਰਸੀਫਾਈ ਕਰਨ ਦੇ ਲਈ ਹੋਰ ਮਾਰਕੀਟਸ ਵੀ ਲੱਭੀਆਂ ਜਾਣਗੀਆਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੈਨੇਡਾ ਵੱਲੋਂ ਅਮਰੀਕੀ ਪ੍ਰੋਡਕਟਸ ਉੱਪਰ ਲਗਾਏ ਗਏ ਕੁਝ ਕਾਊਂਟਰ ਟੈਰਿਫਸ ਹਟਾ ਦਿੱਤੇ ਗਏ ਨੇ। ਇਹ ਕਦਮ ਇਸ ਲਈ ਚੁੱਕਿਆ ਗਿਆ ਹੈ ਕਿਉਂਕਿ ਅਮਰੀਕਾ ਵੱਲੋਂ ਫ੍ਰੀ ਟ੍ਰੇਡ ਐਗਰੀਮੈਂਟ ਅਧੀਨ ਪ੍ਰੋਡਕਟਸ ਨੂੰ ਛੋਟ ਦਿੱਤੀ ਗਈ ਹੈ ਤੇ ਕੈਨੇਡਾ ਵੱਲੋਂ ਵੀ ਇਸ ਨੂੰ ਮੈਚ ਕੀਤਾ ਜਾ ਰਿਹਾ ਹੈ। ਕੈਬਨਿਟ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਦੌਰਾਨ ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਇਹ ਫੈਸਲਾ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਪ੍ਰਭਾਵੀ ਹੋਏਗਾ। ਬੀਤੇ ਦਿਨ ਪ੍ਰਧਾਨ ਮੰਤਰੀ ਕਾਰਨੀ ਵੱਲੋਂ ਅਮਰੀਕੀ ਰਾਸ਼ਟਰਪਤੀ ਟਰੰਪ ਨਾਲ ਫੋਨ ਰਾਹੀਂ ਚਰਚਾ ਕੀਤੀ ਗਈ ਸੀ ਅਤੇ ਜਿਸ ਦੇ ਬਾਅਦ ਗੱਲ ਸਾਹਮਣੇ ਆਈ ਸੀ ਕਿ ਰਾਸ਼ਟਰਪਤੀ ਟਰੰਪ ਨੇ ਟ੍ਰੇਡ ਨੈਗੋਸੀਏਸ਼ਨਸ ਦੁਬਾਰਾ ਸ਼ੁਰੂ ਕਰਨ 'ਚ ਮਦਦ ਕਰਨ ਦੀ ਗੱਲ ਆਖੀ ਹੈ। ਕਾਰਨੀ ਨੇ ਕਿਹਾ ਕਿ ਅਮਰੀਕਾ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਅਧੀਨ ਜ਼ਿਆਦਾਤਰ ਪ੍ਰੋਡਕਟਸ ਟੈਰਿਫ ਫ੍ਰੀ ਨੇ ਅਤੇ ਇਸ ਡੀਲ ਨੂੰ ਦੁਬਾਰਾ ਸਟੈਬਲਿਸ਼ ਕੀਤਾ ਜਾਏਗਾ, ਪਰ ਕੈਨੇਡੀਅਨ ਸਟੀਲ, ਅਲੂਮੀਨੀਅਮ ਅਤੇ ਆਟੋ ਪਾਰਟਸ ਉੱਤੇ ਵੱਖਰੇ ਟੈਰਿਫ ਨੇ, ਜਿਨ੍ਹਾਂ ਨੂੰ ਖਤਮ ਕਰਵਾਉਣ ਲਈ ਯੂਐਸ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਮੌਜੂਦਾ ਸਮੇਂ 'ਚ ਕੈਨੇਡੀਅਨ ਗੁੱਡਸ ਉੱਪਰ ਅਮਰੀਕੀ ਟੈਰਿਫ ਐਵਰੇਜ ਪੰਜ ਪੁਆਇੰਟ ਛੇ ਪਰਸੈਂਟ ਬਣਦੇ ਨੇ, ਜੋ ਕਿ ਕਿਸੇ ਹੋਰ ਅਮਰੀਕੀ ਟ੍ਰੇਡਿੰਗ ਪਾਰਟਨਰ ਤੋਂ ਘੱਟ ਨੇ। ਪਰ ਪਹਿਲਾਂ ਤੋਂ ਸਥਿਤੀ ਅਲੱਗ ਹੈ, ਪਰ ਅਸੀਂ ਕਿਸੇ ਹੋਰ ਦੇਸ਼ ਨਾਲੋਂ ਬਿਹਤਰ ਸਥਿਤੀ ਵਿੱਚ ਹਾਂ, ਕਿਉਂਕਿ ਕੈਨੇਡਾ ਦੇ ਅੱਸੀ ਪਰਸੈਂਟ ਤੋਂ ਜ਼ਿਆਦਾ ਪ੍ਰੋਡਕਟਸ ਅਜਿਹੇ ਨੇ ਜਿਨ੍ਹਾਂ ਉੱਪਰ ਜ਼ੀਰੋ ਟੈਰਿਫ ਹੈ। ਇਸ ਕਾਰਨ ਪ੍ਰਧਾਨ ਮੰਤਰੀ ਐਵਰੇਜ ਪੰਜ ਪੁਆਇੰਟ ਛੇ ਪਰਸੈਂਟ ਦੱਸ ਰਹੇ ਨੇ। ਵਾਈਟ ਹਾਊਸ ਦੇ ਅਫੀਸ਼ੀਅਲਸ ਵੱਲੋਂ ਕੈਨੇਡਾ ਦੇ ਇਸ ਕਦਮ ਦਾ ਸਵਾਗਤ ਕੀਤਾ ਗਿਆ ਅਤੇ ਕਿਹਾ ਗਿਆ ਕਿ ਇਹ ਕਾਫੀ ਸਮੇਂ ਤੋਂ ਓਵਰਡਿਊ ਸੀ, ਜਿਨ੍ਹਾਂ ਕਿਹਾ ਕਿ ਕੈਨੇਡਾ ਨਾਲ ਲਗਾਤਾਰ ਗੱਲਬਾਤ ਚੱਲਦੀ ਹੈ, ਜਿੱਥੇ ਐਡਮਿਨਿਸਟ੍ਰੇਸ਼ਨ ਟ੍ਰੇਡ, ਨੈਸ਼ਨਲ ਸਿਕਿਉਰਿਟੀ ਦੇ ਕੰਸਰਨ ਅਮਰੀਕਾ ਦੱਸਦਾ ਰਿਹਾ ਹੈ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਲਈ ਪ੍ਰਪੇਅਰ ਹੋ ਰਹੀ ਹੈ, ਜਿਸ ਲਈ ਰਿਵਿਊ ਪ੍ਰੋਸੈਸ ਸ਼ੁਰੂ ਕੀਤਾ ਜਾਵੇਗਾ ਅਤੇ ਕੰਸਲਟੇਸ਼ਨਸ ਅਗਲੇ ਮਹੀਨੇ ਸ਼ੁਰੂ ਹੋਣਗੀਆਂ, ਜਿਸ ਨੂੰ ਛੇ ਤੋਂ ਅਠਾਰਾਂ ਮਹੀਨੇ ਲੱਗ ਸਕਦੇ ਨੇ। ਕੈਨੇਡਾ ਵੱਲੋਂ ਮਾਰਚ ਵਿੱਚ ਅਮਰੀਕੀ ਪ੍ਰੋਡਕਟਸ ਉੱਪਰ ਟੈਰਿਫ ਲਗਾਏ ਗਏ ਸਨ, ਜਿਸ ਵਿੱਚ ਔਰੇਂਜ, ਅਲਕੋਹਲ, ਕੱਪੜੇ, ਸ਼ੂਜ਼, ਮੋਟਰਸਾਈਕਲ ਅਤੇ ਕਾਸਮੈਟਿਕ ਪ੍ਰੋਡਕਟਸ ਸ਼ਾਮਲ ਸਨ। ਬੀਤੇ ਦਿਨ ਦੋਵੇਂ ਲੀਡਰਾਂ ਦਰਮਿਆਨ ਹੋਈ ਗੱਲਬਾਤ ਤੋਂ ਬਾਅਦ ਇਹ ਕਿਹਾ ਗਿਆ ਸੀ ਕਿ ਦੋਹਾਂ ਵੱਲੋਂ ਟ੍ਰੇਡ ਚੈਲੰਜ, ਨਿਊ ਇਕਨੋਮੀ ਅਤੇ ਸਿਕਿਉਰਿਟੀ ਰਿਲੇਸ਼ਨਸ਼ਿਪ ਉੱਪਰ ਗੱਲਬਾਤ ਕੀਤੀ ਜਾਏਗੀ। ਟੈਰਿਫ ਹਟਾਉਣ ਦੇ ਫੈਸਲੇ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਇਸ ਦਾ ਸਵਾਗਤ ਕੀਤਾ ਗਿਆ। ਉਹਨਾਂ ਆਖਿਆ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਚੰਗੇ ਲੀਡਰ ਅਤੇ ਚੰਗੇ ਵਿਅਕਤੀ ਨੇ ਅਤੇ ਕੈਨੇਡਾ ਦੇ ਅਮਰੀਕਾ ਦੇ ਨਾਲ ਕਲੋਜ਼ ਰਿਲੇਸ਼ਨਸ ਨੇ, ਪਰ ਟੈਰਿਫਸ ਉਹਨਾਂ ਇਸ ਕਾਰਨ ਲਗਾਏ ਨੇ ਕਿਉਂਕਿ ਪਿਛਲੇ ਬਾਈਡਨ ਐਡਮਿਨਿਸਟ੍ਰੇਸ਼ਨ ਦੀਆਂ ਗਲਤੀਆਂ ਕਾਰਨ ਬਹੁਤ ਸਾਰੀਆਂ ਕੰਪਨੀਆਂ ਅਮਰੀਕਾ ਤੋਂ ਦੁਨੀਆ ਦੇ ਵੱਖ-ਵੱਖ ਹਿੱਸਿਆਂ, ਕੈਨੇਡਾ ਅਤੇ ਮੈਕਸੀਕੋ ਮੂਵ ਹੋਈਆਂ ਸਨ ਅਤੇ ਉਹਨਾਂ ਦਾ ਮਕਸਦ ਕੰਪਨੀਆਂ ਨੂੰ ਵਾਪਸ ਅਮਰੀਕਾ ਦੇ ਵਿੱਚ ਲਿਆਉਣਾ, ਜਿਸ ਦੇ ਨਾਲ ਜੌਬਸ ਪੈਦਾ ਹੋਣਗੀਆਂ ਅਤੇ ਇਕਨੋਮੀ ਮਜ਼ਬੂਤ ਹੋਏਗੀ। ਦੂਜੇ ਪਾਸੇ ਪ੍ਰਧਾਨ ਮੰਤਰੀ ਕਾਰਨੀ ਵੀ ਸਪਸ਼ਟ ਕਰ ਚੁੱਕੇ ਨੇ ਕਿ ਉੱਨੀ ਸੌ ਅੱਸੀ ਤੋਂ ਬਾਅਦ ਜਿਸ ਢੰਗ ਦਾ ਟ੍ਰੇਡ ਪੈਟਰਨ ਚੱਲਿਆ, ਦੋਵੇਂ ਦੇਸ਼ਾਂ ਦੀਆਂ ਇਕਨੋਮੀਜ਼ ਬੁਰੀ ਤਰ੍ਹਾਂ ਲਿੰਕ ਹੋ ਗਈਆਂ ਨੇ, ਪਰ ਹੁਣ ਭਵਿੱਖ ਦੇ ਵਿੱਚ ਅਜਿਹਾ ਨਹੀਂ ਹੋਏਗਾ। ਕੈਨੇਡਾ ਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਖਪਤ ਵਧਾਈ ਜਾਏਗੀ, ਜਿਸ ਦੇ ਵਿੱਚ ਬਿਲਡ ਕੈਨੇਡਾ ਤਹਿਤ ਘਰ ਬਣਾਏ ਜਾਣਗੇ ਅਤੇ ਇਨਫਰਾਸਟ੍ਰਕਚਰ ਪ੍ਰੋਜੈਕਟ ਤੇਜ਼ੀ ਦੇ ਨਾਲ ਚਲਾਏ ਜਾਣਗੇ। ਇਸ ਤੋਂ ਇਲਾਵਾ ਟ੍ਰੇਡ ਨੂੰ ਡਿਵਰਸੀਫਾਈ ਕਰਨ ਦੇ ਲਈ ਹੋਰ ਮਾਰਕੀਟਸ ਵੀ ਲੱਭੀਆਂ ਜਾਣਗੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।